ਨੇ ਸੂਇਸ਼ਟ ਕੀ ਸੀ ਕੀ ਲੱਗ ਰਹੀ ਸੀ ਕਰੇ ਉਹ ਮੇਰੇ ਫਾਦਰ ਸਾਹਿਬ ਹੀ ਮਤਲਬ ਪਾਲਿਆ ਮੈਨੂੰ ਉਹਨਾਂ ਨੇ ਹੀ ਮਤਲਬ ਪਿਓ ਬਣੇ ਹੀ ਮੇਰੇ ਹਾਂਜੀ ਵੈਸੇ ਰਿਸ਼ਤਾ ਕੀ ਰਿਸ਼ਤਾ ਮੇਰੇ ਚਾਚਾ ਜੀ ਆ ਤੇ ਉਹਨਾਂ ਨੇ ਕੱਲ ਆਪਣਾ ਸੂਇਸ਼ਟ ਕਰ ਲਈ ਕੀ ਸੀ ਮਾਮਲਾ ਕਿ ਉਹ ਮਜਬੂਰ ਹੋ ਗਏ ਸੂਇਸ਼ਟ ਕਰ ਸੂਇਸ਼ਟ ਡਿਟੇਲ ਚ ਦੱਸੋ ਕੀ ਕਰਾ ਹਾਂ ਹਾਂਜੀ ਸਰ ਸੂਇਸ਼ਟ ਦਾ ਇਹ ਮਸਲਾ ਬਣਿਆ ਵੀ 26 ਤਰੀਕ ਨੂੰ ਮੈਂ ਛੁੱਟੀ ਤੋਂ ਆਇਆ ਹਾਂ ਦੋਹਾ ਕਦਰ ਤੋਂ ਆਇਆ ਹਾਂ ਘਰ ਠੀਕ ਹੈ ਜੀ ਮੈਂ ਦੱਸ ਕੇ ਨਹੀਂ ਆਇਆ ਸਰਪ੍ਰਾਈਜ਼ ਵਾਸਤੇ ਆ ਵੀ ਚਲੋ ਇਹ ਘਰ ਬਿਨਾਂ ਦੱਸੇ ਜਾਣਾ ਵਾ ਇਹ ਠੀਕ ਆ ਤੇ ਇੱਥੇ ਪਹੁੰਚ ਕੇ ਸਰ ਮੈਂ ਵੇਖਿਆ ਵੀ ਵਾਈਫ ਮੇਰੇ ਫੋਨ ਤੇ ਲੱਗੀ ਹੈ ਕਿਸੇ ਮੁੰਡੇ ਨਾਲ ਬਾਹਰ ਤੇ ਮੈਂ ਆ ਕੇ ਪਹਿਲਾਂ ਚਲੋ 2-4 ਮੈਚ ਜਿਹੜਾ ਮਾਰੀਆਂ ਨੇ ਠੀਕ ਆ ਜੀ ਉਸ ਤੋਂ ਬਾਅਦ ਮੈਂ 10 ਵਜੇ ਤੋਂ ਲੈ ਕੇ 4 ਵਜੇ ਤੱਕ ਮੈਂ ਸਮਝਾਉਂਦਾ ਰਿਹਾ ਪਿਆਰ ਨਾਲ ਕਿ ਚਲੋ 26 ਤਰੀਕ ਨੂੰ 4 ਵਜੇ ਤੱਕ ਮੈਂ ਸਮਝਾਉਂਦਾ ਰਿਹਾ ਵੀ ਚਲੋ ਜਿਹੜੀ ਗੱਲ ਹੋ ਗਈ ਆ ਛੱਡਦੇ ਆ ਤੇ ਪਿਆਰ ਨਾਲ ਬਹਿ ਕੇ ਨਿਬੇੜ ਲੈਂਦੇ ਆ ਤੇ ਉਹ ਆਂਦੇ ਵੀ ਨਹੀਂ ਮੈਂ ਜਾਣਾ ਹੀ ਜਾਣਾ ਫਿਰ ਵਿੱਚ ਹਜੇ ਸਹਿਮਤ ਹੋ ਗਏ ਵੀ ਚਲ ਠੀਕ ਆ ਨਹੀਂ ਜਾਂਦੇ ਹਾਂ ਜੀ ਆਹਨ ਪਛਤਾ ਸੀ ਹਾਂ ਜੀ ਤੇ ਉਹ ਫਿਰ ਮੈਂ ਫਤੇ ਨੂੰ ਟਿਊਸ਼ਨ ਛੱਡਣ ਚਲ ਗਿਆ ਬੇਟੇ ਨੂੰ ਹਾਂਜੀ ਬੇਟੇ ਦਾ ਬੇਟਾ ਬੇਟਾ 5.5 ਸਾਲ ਦਾ ਹਾਂਜੀ ਉਹਨੂੰ ਮੈਂ ਟਿਊਸ਼ਨ ਛੱਡਣ ਚਲ ਗਿਆ ਤੇ ਮਗਰੋਂ ਹੀ ਮੈਂ ਜੇ ਇੱਥੇ ਹੀ ਗਿਆ ਹੁਣਾਂ ਤੇਰਾ ਮਗਰੋਂ ਚਲ ਗਏ ਤੇ ਇਹਦੇ ਵਿੱਚ ਅਸੀਂ 26 ਤਰੀਕ ਦੀ ਐਫਆਈਆਰ ਕਰਾਈ ਆ ਥਾਣੇ ਠੀਕ ਹੈ ਉਹਨਾਂ ਦੇ ਨਾਲ ਇੱਕ ਬੰਦਾ ਇਧਰੋਂ ਵਹੇਲੀਆਂ ਚੋਂ ਮੌਤ ਬਾਹਰ ਆ ਐਮਸੀ ਸਾਡੇ ਇਧਰ ਰਾਮ ਸਿੰਘ ਹੈ ਜੀ ਉਹ ਜਾਂਦਾ ਰਿਹਾ ਵਾ ਜਿਹਦੇ ਕਰਕੇ ਕਾਰਵਾਈ ਨਹੀਂ ਹੋਈ ਇਹ ਤੁਸੀਂ ਦਰਖਾਸਤ ਦਿੱਤੀ ਦਰਖਾਸਤ ਦਿੱਤੀ 26 ਤਰੀਕ ਦੀ ਹਾਂਜੀ 26 ਤਰੀਕ ਦੀ ਦਰਖਾਸਤ ਦਿੱਤੀ ਆ ਜੀ ਜੇ ਪਹਿਲਾਂ ਕਾਰਵਾਈ ਕੋਈ ਹੁੰਦੀ ਤਾਂ ਸਾਡੇ ਜੀ ਨਹੀਂ ਜਾਣਾ ਅੱਛਾ ਇਸ ਜਿਹੜਾ ਸੰਪਰਕ ਤੁਸੀਂ ਕਰਨ ਦੀ ਕੋਸ਼ਿਸ਼ ਕੀਤੀ ਆਪਣੀ ਵੱਲ ਵੀ ਕਿੱਥੇ ਸਾਨੂੰ ਮੈਂ ਬਹੁਤ ਫੋਨ ਟਰਾਈ ਕੀਤੇ ਜੀ ਕੋਈ ਫੋਨ ਮੈਸੇਜ ਨਹੀਂ ਆਇਆ ਪਰ ਆ ਜਿਹੜੇ ਗਵਾਂਢੀਆਂ ਇਹਨਾਂ ਦੇ ਘਰ ਫੋਨ ਮੈਸੇਜ ਆਉਂਦੇ ਰਹੇ ਜੀ ਇਹਨਾਂ ਦੀ ਪੂਰੀ ਗਲਪਾਤ ਹੁੰਦੀ ਰਹੀ ਅੱਛਾ ਹਾਂਜੀ ਇਹ ਫਿਰ ਇਹਨਾਂ ਨੇ ਇਹਨਾਂ ਨੇ ਸੁਸਾਈਡ ਕਿਉਂ ਕੀਤੀ ਇਹਨਾਂ ਨੂੰ ਸਾਰੇ ਅਸਲ ਵਿੱਚ ਨਾ ਇਹ ਦੁਖੀ ਕਰਦੀਆਂ ਦੋਵੇਂ ਇੱਕ ਦਾ ਘਰ ਇਹ ਆ ਤੇ ਇੱਕ ਦਾ ਆਪ ਬੰਨੇ ਆ। ਬਗ ਨੰਗਦੇ ਆਉਂਦੇ ਜਦੋਂ ਇੱਕ ਤਾਂ ਚੜ੍ਹਦੇ ਪਾਸੇ ਇੱਕ ਤਾਂ ਲੈਂਦੇ ਪਾਸੇ ਹਾਂਜੀ ਸਾਡਾ ਸੈਂਟਰ 'ਚ ਆ। ਤੁਹਾਡੀ ਵਾਈਫ ਨਾਲ ਇਹਨਾਂ ਦਾ ਕੀ ਰਿਲੇਸ਼ਨ ਹੈ? ਇਹ ਮਤਲਬ ਜਦਾਂਡ ਕਮਾਂਡ 'ਚ ਸਹੇਲੀਆਂ ਬਣੀਆਂ ਸੀ ਤੇ ਪਰ ਇਹਨਾਂ ਦਾ ਪੂਰਾ ਮਤਲਬ ਜਿੱਦਾਂ ਹੁਣ ਇੱਕ ਦੂਜੇ ਯਾਰਾਂ ਦੋਸਤਾਂ ਨੂੰ ਇੱਕ ਦੂਜੇ ਦਾ ਪਤਾ ਹੀ ਹੁੰਦਾ ਵੀ ਕਿਹਦਾ ਕਿੱਥੇ ਕੀ ਚੱਲਦਾ। ਇਹਨਾਂ ਦੋਹਾਂ ਨੂੰ ਸਾਰਾ ਪਤਾ ਹੀ ਹੈ। ਪਲਾਨਿੰਗ ਇਹਨਾਂ ਨਾਲ ਸਾਰੀਆਂ ਇਕੱਠੀਆਂ ਆ। ਤੇ ਇਹ ਜੇ ਉਦੋਂ ਦੀ ਅਸੀਂ ਥਾਣੇ ਇਹਨਾਂ ਦੇ ਨਾਲ ਖਾ ਕੇ ਆਏ ਜੇ ਉੱਥੇ ਪੈਰ ਵਾਈ ਹੁੰ ਇਹ ਫਿਰ ਇਹ ਕੀ ਕਰਦੀਆਂ ਸੀ ਕਿ ਤੁਹਾਡੇ ਜਿਹੜੇ ਪਿਤਾ ਸਮਾਨ ਜਿਹੜੇ ਚਾਚਾ ਸੀ ਇਹ ਇਹ ਇਹਨਾਂ ਨੂੰ ਖਜਾਖ ਜਾ ਕੇ ਲੰਗਦੀਆਂ ਸੀ ਹੁਣ ਇੱਥੋਂ ਲੰਘਣਾ ਇਧਰੋਂ ਨੂੰ ਵੇਖ ਕੇ ਜਿੱਦਾਂ ਟਿਚਕਰਾਈਆਂ ਕਰਨੀਆਂ ਯਾਨੀ ਥ੍ਰੈਡ ਕਰ ਥ੍ਰੈਡ ਕਰਦੀਆਂ ਹਾਂਜੀ ਅੱਛਾ ਤੇ ਤੁਹਾਡੀ ਜਿਹੜੀ ਨੋਹ ਆ ਉਹ ਹਾਂਜੀ ਉਹਨੂੰ ਲੈ ਕੇ ਕਰਦੇ ਹਾਂ ਹਾਂਜੀ ਹਾਂਜੀ ਪਿਓ ਨੂੰ ਇਹ ਉਹਦੇ ਨਾਲ ਵੇਖ ਹੁਣ ਜਦੋਂ ਇੱਥੇ ਅਸੀਂ ਖਲੋਤੇ ਆਂ ਤੇ ਸਾਡੇ ਨਾਲ ਵੇਖ ਕੇ ਕੋਈ ਕਰੂਗਾ ਤੇ ਸਾਨੂੰ ਤੇ ਆਉਣਾ ਹੀ ਆ ਵੀ ਸਾਡੇ ਮਤਲਬ ਹੁਣ ਨੋਹਤੀ ਘਰੋਂ ਗਈ ਆ ਤੇ ਉਹਦੀ ਵਜ੍ਹਾ ਕਰਕੇ ਉਹਨਾਂ ਨੇ ਫਿਰ ਗੱਲ ਸੋਸਾਇਟੀ ਨਾਲ ਲਿਆ ਕੀ ਕਰਿਆ ਤੇ ਕਿ ਜਾ ਕੇ ਇਹ ਇਧਰ ਸਾਡੀ ਪਹਿਲੀ ਹੈ ਜੀ ਕਬਰਾਂ ਦੇ ਲਾਗੇ ਪਹਿਲੀ ਜਾ ਕੇ ਹਾਂ ਜੀ ਉੱਥੇ ਆ ਕੇ ਗੋਲੀ ਗਾਲੀਆਂ ਖਾਲੀਆਂ ਹੋਈ ਸੱਚੇ ਪੂਲਸ ਕਾਰਵਾਈ ਹੋਈ ਉਸ ਕਾਰਵਾਈ ਅਜੇ ਤਾਂ ਜੀ ਕੱਲ ਪਰਚਾ ਲਿਖਿਆ ਵਾ ਕਿਤੇ ਕਿਤੇ ਤੇ ਹੋਈ ਆ ਦੋਹਾਂ ਇਹਨਾਂ ਤੇ ਆ ਜੀ ਵਾਢੀਆਂ ਹਾਂ ਜੀ ਇੱਕ ਵਾਈਫ ਤੇ ਆ ਇੱਕੋ ਮੁੰਡੇ ਦੇ ਆ ਜਿਹੜਾ ਅਨਪਛਾਤਾ ਮੁੰਡੇ ਦੀ ਪਛਾਣ ਹੋਈ ਦੀ ਕਿਥੋਂ ਦਾ ਨਹੀਂ ਪਿੰਡ ਦਾ ਪਤਾ ਨਹੀਂ ਲੱਗਦਾ ਉਹਦਾ ਦੀ ਵਾਈਫ ਤੇ ਆ ਇਹ ਮੈਨੂੰ ਨਹੀਂ ਪਤਾ ਜੀ ਉਹਦਾ ਭਰਾ ਦਾ ਫੋਨ ਆਉਂਦਾ ਵੀ ਸਾਡੇ ਕੋਲ ਆ ਪਰ ਭਰਾ ਤੇ ਖੁਦ ਬਾਹਰ ਆ ਹਾਂਜੀ ਸਰ ਇੱਕ ਮੈਨੂੰ ਥ੍ਰੈਟ ਆਇਆ ਏ ਮੁੰਡੇ ਵੱਲੋਂ ਜਦੋਂ ਮੈਂ ਆਪਣੀ ਵਾਈਫ ਨੂੰ ਡੱਕਿਆ ਵੀ ਮਤਲਬ ਤੂੰ ਕਿਦਣਾ ਗੱਲ ਕਰਦੀ ਤੇ ਉਹਨੇ ਅੱਗੋਂ ਮੁੰਡੇ ਨੇ ਮੈਨੂੰ ਧਮਕੀ ਲਿਖ ਕੇ ਪਾਈ ਆ ਵੀ ਜੇ ਤੂੰ ਜਾਂ ਤੇਨੂੰ ਤਲਾਕ ਦੇ ਦੇ ਨਹੀਂ ਤਾਂ ਫਿਰ ਤੇਰੇ ਘਰ ਆ ਕੇ ਗੋਲੀਆਂ ਮਾਰ ਕੇ ਜਾਊਗਾ ਇਹ ਇਹ ਵੀ ਮੈਂ ਥਾਣੇ ਲਿਖਾ ਕੇ ਆਇਆ ਤੇ ਇੱਥੇ ਵੀ ਕਾਰਵਾਈ ਅਜੇ ਤੱਕ ਕੋਈ ਨਹੀਂ ਹੋਈ ਇਹ WhatsApp ਤੋਂ ਕਾਲ ਆਈ ਕਿ ਆ ਕੋਈ ਨਹੀਂ WhatsApp ਮੈਸੇਜ ਆਇਆ ਏ ਟਾਪਿਕ ਤੇ ਸਰ ਹਾਂਜੀ ਮੇਰਾ ਨਾਮ ਲਿਖ ਕੇ ਕਿਤੇ ਆ ਜੀ ਉਹ ਨੰਬਰ ਨੰਬਰ ਕਿੱਥੇ ਹੋਊ ਬਾਈ ਨੰਬਰ ਬਾਹਰ ਦਾ ਜੀ ਬਾਹਰ ਦਾ ਸਰ ਪਰ ਆਹੀ ਵੱਡੇ ਗੱਲੋ ਇਹ ਮਨੇ ਸੁਣਾਈ ਤਾਂ ਹੈ ਜੀ ਮੇਰੇ ਭੀਆਂ ਨੂੰ ਮਤਲਬ ਕਿ ਮਡੇ ਰਿਲੇਸ਼ਨ ਵਿੱਚ ਹੀ ਉਹ ਤੋਂ ਪਰੇਸ਼ਾਨ ਹੋ ਕੇ ਇਹਨਾਂ ਨੇ ਸੁਸਾਇਟ ਕਰ ਲਿਆ ਜੀ ਜੀ ਪਹਿਲਾਂ ਟੱਕੜੇ ਟੁੱਕਿਆ ਵੀ ਸੀ ਹਾਂ ਜੀ ਟੱਕਿਆ ਟੁੱਕਿਆ ਵੀ ਸੀ ਹਾਂ ਜੀ ਪਲੋਂ ਨੂੰ ਦੇ ਬਾਰੇ ਨਹੀਂ ਪਤਾ ਉਹਨੇ ਪਤਾ ਲੱਗ ਗਿਆ ਚਲੀ ਗਈ ਇਹ ਫਿਰ ਇਹਨਾਂ ਨੇ ਕਿਉਂ ਕੀਆ ਕਿ ਪਰੇਸ਼ਾਨੀ ਚਾਣ ਕੇ ਕਰ ਲਿਆ ਇਹਨਾਂ ਨੇ ਹਾਂ ਜੀ 2003 ਇਸੇ ਲਈ ਸਾਡੀ ਨੌਂ ਦੀਆਂ ਰਜਨੀ ਤੇ ਜੀ ਸੰਦੀਪ ਕੌਰ ਇਹ ਪਰੇਸ਼ਾਨ ਕਰਦੇ ਆਂ ਲੰਘਦੇ ਆਂਦੇ ਆਂ ਟੀਚਰਾਂ ਟੀਚਰਾਂ ਕਰਦੀਆਂ ਸੀ ਕੋਈ ਇਦਾਂ ਦਾ ਹਸਤਾ ਫਿਰ ਜਿਹਦੇ ਵਿੱਚ ਉਹ ਟੈਨਸ਼ਨ ਲੈ ਗਿਆ ਜਿਆਦਾ ਹਾਂ ਹਾਂ ਸਰ ਕੀ ਮੰਦੀ ਸੇ ਸੁਸਕ ਹੈ ਦੇਖੋ ਜੀ ਅੱਜ ਸਾਨੂੰ 18 ਫਤੇਗੜ ਚੂੜਿਆਂ ਵਿਖੇ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀ ਕਿ ਮਨਜੀਤ ਸਿੰਘ son of ਦਰਸ਼ਨ ਸਿੰਘ ਜੋ ਕਿ ਵਾਰਡ ਨੰਬਰ 1 ਫਤੇਗੜ ਚੂੜਿਆਂ ਦਾ ਰਹਿਣਾ ਵਾਲਾ ਇਹਨੇ ਕੱਲ ਕੋਈ ਜਰੀਲੀ ਚੀਜ਼ ਜਿਹੜੀ ਖਾ ਲਈ ਸੀ ਦੇਸ ਕਰਕੇ ਇਲਾਜ ਲਈ ਨਿਊ ਲਾਈਫ ਹਸਪੀਟਲ ਅੰਮ੍ਰਿਤਸਰ ਮੁਜੀਠਾ ਰੋਡ ਵਿਖੇ ਇਲਾਜ ਦੀ ਸੀ ਜਿਸ ਦੀ ਦਰਾਂ ਦੇ ਇਲਾਜ ਮੌਤ ਹੋ ਗਈ ਸੀ ਇਸ ਸਬੰਧੀ ਸਾਡੇ ਵੱਲੋਂ ਕਾਰਵਾਈ ਕਰਦਿਆ ਗੁਰਮੀਤ ਸਿੰਘ ਸਨੋਫਿੰਦਰਜੀਤ ਸਿੰਘ ਜੋ ਕਿ ਮਨਜੀਤ ਸਿੰਘ ਦਾ ਭਤੀਜਾ ਹੈ ਉਹਦਾ ਬਿਆਨ ਕਲੰਬੰਦ ਕੀਤਾ ਗਿਆ ਜਿਨੇ ਆਪਣੇ ਬਿਆਨਾਂ ਵਿੱਚ ਦੱਸਿਆ ਕਿ ਉਸ ਦੀ ਵਾਈਫ ਕੋਮਲਪ੍ਰੀਤ ਕੌਰ ਦੋ ਹੋਰ ਔਰਤਾਂ ਨੇ ਰਜਨੀ ਅਤੇ ਮਨਦੀਪ ਕੌਰ ਨਾਮ ਦੀਆਂ ਤੇ ਇਸ ਤੋਂ ਇਲਾਵਾ ਇੱਕ ਹੋਰ ਵਿਅਕਤੀ ਗਗਨ ਜਿਨ੍ਹਾਂ ਤੋਂ ਤੰਗ ਪਰੇਸ਼ਾਨ ਹੋ ਕੇ ਉਸਦੇ ਚਾਚੇ ਮਨਜੀਤ ਸਿੰਘ ਨੇ ਕੋਈ ਜਲੀਲੀ ਚੀਜ਼ ਖਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਆ ਜਿਸ ਤੇ ਗੁਰਮੀਤ ਸਿੰਘ ਦੇ ਬਿਆਨਾਂ ਤੇ ਸਾਡੇ ਵੱਲੋਂ 18 ਫਤਿਹਗੜ ਚੂੜੀਆਂ ਵਿਖੇ ਜੁਰਮ 108 35 ਬੀ ਐਨ ਐਸ ਤਹਿਤ ਮਕਦਮਾ ਦਰਜ ਕਰਕੇ ਤਫ਼ਤੀਸ਼ ਆਰੰਭ ਕੀਤੀ ਗਈ ਹੈ ਸਰਕਤario ਬਿਲਕੁਲ ਜੀ ਦੋਸ਼ੀਆਂ ਦੀ ਗ੍ਰਿਫਤਾਰੀ ਲਈ ਰੇਡ ਕੀਤੇ ਜਾ ਰਹੇ ਆ ਜਲਦ ਤੋਂ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ ਸਰ ਜੀ ਨਈ ਦੂਸਰੀਆਂ ਵੀ ਪੀਐਨ ਕਿਹ ਸੁਣੀ ਆ ਇਹਦੀ ਆਪਣਾ ਰਜਨੀ ਤੇ ਮਨਦੀਪ ਕੌਰ ਆਂਦੀਆਂ ਔਰਤਾਂ ਨੇ ਫਟੇਗੜ ਚੂੜੀਆਂ ਦੇ ਰਹਿਣ ਵਾਲੀਆਂ ਨੇ ਤੇ ਬਿਲਕੁਲ ਜਲਦ ਜਲਦ ਗ੍ਰਿਫਤਾਰ ਕੀਤਾ ਜਾ ਰਿਹਾ ਹੈ